ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਉਸ ਤੋਂ ਬਾਅਦ ਕੁਝ ਗੱਲਾਂ ਐਦੀਆਂ ਵੀ ਚੱਲੀਆਂ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਧਾਰਮਿਕ ਸਜ਼ਾ ਜਿਹੜੀ ਹੈ ਉਹ ਆਇਤ ਕਰ ਦਿੱਤੀ ਗਈ ਹੈ। ਹੁਣ ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ, ਇਹਨਾਂ ਦੋਵਾਂ ਦੇ ਵਿੱਚ ਅਸਲ ਤੱਥ ਕੀ ਹੈ, ਇਹਦੇ ਵਿੱਚ ਸੱਚਾਈ ਕੀ ਹੈ, ਅਸਲ ਕੀ ਹੈ? ਕੀ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਤਨਖਾਹੀਆ ਕਰਾਰ ਦਿੱਤਾ ਗਿਆ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ? ਕਿਉਂਕਿ ਧਾਰਮਿਕ ਸਜ਼ਾ ਵਾਲਾ ਤੱਥ ਵੀ ਜਿਹੜਾ ਉਹ ਬੜੇ ਪੱਧਰ ਦੇ ਉੱਤੇ ਵਿਚਾਰਿਆ ਗਿਆ, ਉਸ ਨੂੰ ਲਿਖਿਆ ਗਿਆ, ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਕਈ ਸੀਨੀਅਰ ਪੱਤਰਕਾਰ ਜਿਹੜੇ ਨੇ ਇਸ ਉੱਤੇ ਵਿਵਾਦ ਚੁੱਕਦੇ ਨਜ਼ਰ ਆਏ। ਕਈ ਸੀਨੀਅਰ ਪੱਤਰਕਾਰਾਂ ਨੇ ਇਸ ਉੱਤੇ ਇਤਰਾਜ਼ ਕੀਤਾ ਕਿ ਧਾਰਮਿਕ ਸਜ਼ਾ ਤੇ ਤਨਖਾਹੀਆ ਹੋਰ ਚੀਜ਼ ਹੁੰਦੀ ਹੈ। ਖੈਰ, ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਲੰਘੇ ਕੱਲ੍ਹ ਹੋਇਆ ਕੀ ਹੈ। ਸੁਖਬੀਰ ਸਿੰਘ ਬਾਦਲ ਦੇ ਨਾਲ ਲੰਘੇ ਕੱਲ੍ਹ ਜੋ ਹੋਇਆ, ਜਿਹੜੀ ਕਾਰਵਾਈ ਪੇਸ਼ ਆਈ ਹੈ, ਉਸ ਦੇ ਵਿੱਚ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਨਖਾਹੀਆ ਕਰਾਰ ਦੇਣਾ ਅਤੇ ਸਜ਼ਾ ਲਗਾਉਣਾ ਜਾਂ ਸਜ਼ਾ, ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾ ਦੇਣਾ, ਇਹ ਇੱਕ ਅਲੱਗਾ ਅਲੱਗਾ ਟੌਪਿਕਸ ਨੇ, ਅਲੱਗਾ ਅਲੱਗਾ ਪ੍ਰੋਸੈਸਸ ਨੇ ਔਰ ਇੱਕ ਵੱਡੀ ਪ੍ਰੋਸੈਸ ਦਾ ਇੱਕ ਹਿੱਸਾ ਮੰਨੇ ਜਾਂਦੇ ਨੇ। ਬੇਸ਼ੱਕ ਕਿਉਂਕਿ ਤਨਖਾਹੀਆ ਕਰਾਰ ਦੇਣਾ ਦੋਸ਼ੀ ਕਰਾਰ ਦੇਣ ਦੇ ਪੈਰਲਲ ਹੁੰਦਾ। ਜਿਵੇਂ ਅਦਾਲਤ ਵਿੱਚ ਕਿਸੇ ਮੁਲਜ਼ਮ ਨੂੰ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ, ਕਿਹਾ ਜਾਂਦਾ ਕਿ ਉਹਦੇ ਖਿਲਾਫ ਦੋਸ਼ ਆਇਤ ਕਰ ਦਿੱਤੇ ਗਏ ਨੇ, ਉਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਹੁਣ ਤਨਖਾਹੀਆ ਕਰਾਰ ਦੇਣ ਦੇ ਤੱਥ ਜਿਹੜੇ ਨੇ ਉਹ ਇਤਿਹਾਸ ਦੇ ਵਿੱਚੋਂ ਵੀ ਮਿਲਦੇ ਨੇ, ਕਿਉਂਕਿ ਕਿਹਾ ਜਾਂਦਾ, ਪ੍ਰਮਾਣਿਤਤਾ ਨਹੀਂ ਦਿੰਦੇ, ਹੋ ਸਕਦਾ ਕਿ ਇਹਦੇ ਇਸ ਤੋਂ ਅਲੱਗਾ ਵੀ ਮੀਨਿੰਗਸ ਹੋਣ, ਮਤਲਬ ਨਿਕਲਦੇ ਹੋਣ। ਤਨਖਾਹੀਆ ਸ਼ਬਦ ਕਿੱਥੋਂ ਆਇਆ? ਦਰਅਸਲ ਇਤਿਹਾਸਕ ਤੱਥਾਂ ਦੇ ਆਧਾਰ ਦੇ ਉੱਤੇ ਇਹ ਦੱਸਿਆ ਗਿਆ ਹੈ ਕੁਝ ਬੁੱਧੀਜੀਵੀਆਂ ਵੱਲੋਂ ਕਿ ਤਨਖਾਹੀਆ ਅੱਜ ਦੇ ਸਰਕਾਰੀ ਵਰਡ ਦੇ ਨਾਲ ਜੁੜਦਾ। ਅੱਜ ਕੱਲ੍ਹ ਸੁਭਾਵਿਕ ਹੀ ਕਿਸੇ ਨੂੰ ਜਿਹੜਾ ਸਰਕਾਰ ਦੀ ਜਾਂ ਪੁਰਾਣੀ ਸਰਕਾਰ ਦੀ ਜਾਂ ਮੌਜੂਦਾ ਸਰਕਾਰ ਦੀ ਜ਼ਿਆਦਾ ਪੁਸ਼ਤ ਪਨਾਹ ਕਰੇ, ਉਸ ਦੀ ਜ਼ਿਆਦਾ ਸਿਫਤ ਸਲਾਹ ਕਰੇ, ਉਸ ਨੂੰ ਕਹਿ ਦਿੱਤਾ ਜਾਂਦਾ ਕਿ ਇਹ ਸਰਕਾਰੀ ਬੰਦਾ ਹੈ। ਉਸੇ ਤਰ੍ਹਾਂ ਇਤਿਹਾਸ ਦੇ ਵਿੱਚ ਜਦੋਂ ਗੁਰੂਆਂ ਪੀਰਾਂ ਦਾ ਸਮਾਂ ਸੀ ਜਾਂ ਫਿਰ ਜਦੋਂ ਸਿੱਖ ਸੰਘਰਸ਼ੀਆਂ ਦਾ ਸਮਾਂ ਸੀ, ਉਸ ਵੇਲੇ ਜੋ ਮੁਗਲਾਂ ਦੇ ਨਾਲ ਰਲ ਜਾਂਦਾ ਸੀ ਉਸ ਨੂੰ ਤਨਖਾਹੀਆ ਕਹਿ ਦਿੰਦੇ ਸੀ ਕਿ ਚਲੋ ਇਹ ਹੁਣ ਮੁਗਲਾਂ ਦੇ ਕੋਲੋਂ ਤਨਖਾਹਾਂ ਲੈ ਰਿਹਾ ਬੰਦਾ। ਇਸ ਤਰ੍ਹਾਂ ਦੇ ਤੱਥ ਜਿਹੜੇ ਨੇ ਉਹ ਇਤਿਹਾਸ ਦੇ ਵਿੱਚੋਂ ਮਿਲਦੇ ਨੇ। ਖੈਰ, ਇਹ ਉਹ ਚੀਜ਼ਾਂ ਨੇ ਜਿਹੜੀਆਂ ਬੁੱਧੀਜੀਵੀ ਦੱਸਦੇ ਨੇ, ਜਿਹੜੇ ਤੱਥ ਬੁੱਧੀਜੀਵੀ ਸਾਹਮਣੇ ਰੱਖਦੇ ਨੇ, ਐਗਜ਼ਾਮਪਲ ਸਾਹਮਣੇ ਰੱਖਦੇ ਨੇ। ਹੋ ਸਕਦਾ ਕਿ ਇਹਨਾਂ ਤੋਂ ਲਹਿਦਾ ਵੀ ਕੋਈ ਗੱਲਾਂ ਹੋਣ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੂੰ ਲੰਘੇ ਕੱਲ੍ਹ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਪਰ ਦੂਜੇ ਪਾਸੇ ਅਜੇ ਤੱਕ ਸਜ਼ਾ ਨਹੀਂ ਸੁਣਾਈ ਗਈ। ਜਿਹੜੀ ਧਾਰਮਿਕ ਸਜ਼ਾ ਦਾ ਤੱਥ ਪੇਸ਼ ਕੀਤਾ ਜਾਂਦਾ, ਧਾਰਮਿਕ ਸਜ਼ਾ ਲਾਉਣ ਦਾ ਜਿਹੜਾ ਵਰਡ ਪੇਸ਼ ਕੀਤਾ ਜਾਂਦਾ, ਉਹ ਅਜੇ ਸਾਹਮਣੇ ਨਹੀਂ ਆਇਆ, ਕਿਉਂਕਿ ਧਾਰਮਿਕ ਸਜ਼ਾ ਅਜੇ ਲਾਈ ਜਾਵੇਗੀ। ਅਜੇ ਤਨਖਾਹੀਆ ਕਰਾਰ ਦਿੱਤਾ ਗਿਆ, ਯਾਨੀ ਕਿ ਦੋਸ਼ ਆਇਤ ਹੋਏ ਨੇ। ਇਸ ਤੋਂ ਬਾਅਦ ਉਹਨਾਂ ਮਸਲਿਆਂ ਦੇ ਉੱਤੇ ਵਿਚਾਰਿਆ ਜਾਵੇਗਾ, ਜਿਹੜੇ ਇਲਜ਼ਾਮ ਲੱਗੇ ਨੇ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਪੁੱਛੇ ਜਾਣਗੇ। ਜਿਵੇਂ ਕਿ ਉਸ ਪ੍ਰੋਸੈਸ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਹ ਵੀ ਕਿਹਾ ਕਿ 2007 ਤੋਂ ਲੈ ਕੇ 2015 ਤੱਕ ਜਿੰਨਾ ਵੀ ਕੈਬਨਿਟ ਹੈ, ਬੇਸਿਕਲੀ 2007 ਤੋਂ ਲੈ ਕੇ 2017 ਤੱਕ ਜਿੰਨਾ ਕੈਬਨਿਟ ਹੈਗਾ, ਕੈਬਨਿਟ ਦੇ ਵਿੱਚ ਜਿੰਨੇ ਮੰਤਰੀ ਰਹਿ ਚੁੱਕੇ ਨੇ, ਅਕਾਲੀ ਸਰਕਾਰ ਵੇਲੇ, ਉਹਨਾਂ ਸਾਰਿਆਂ ਨੂੰ ਜਿਹੜਾ ਉਹ ਆਪਣਾ ਤੱਥ ਪੇਸ਼ ਕਰਨਾ ਹੋਵੇਗਾ ਕਿ ਉਹਨਾਂ ਦੇ ਕੀ ਸਟੈਂਡ ਰਹੇ ਨੇ ਇਹਦੇ ਵਿੱਚ ਤੇ ਉਹ ਕਿਉਂ ਨਹੀਂ ਉਸ ਵੇਲੇ ਬੋਲੇ, ਜਾਂ ਜੇ ਆਹ ਸਭ ਕੁਝ ਵਾਪਰਿਆ ਤਾਂ ਕਿਉਂ, ਇਸ ਉੱਤੇ ਉਹਨਾਂ ਦਾ ਕੀ ਸਿਚੁਏਸ਼ਨ ਰਹੀ ਹੈ। ਇਹ ਸਾਰਾ ਕੁਝ ਉਹਨਾਂ ਨੂੰ ਸਪਸ਼ਟੀਕਰਨ ਦੇ ਤੌਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਰੱਖਣਾ ਹੋਵੇਗਾ। ਯਾਨੀ ਕਿ ਇਸ ਆਧਾਰ ਦੇ ਉੱਤੇ ਇੱਕ ਵੱਖਰਾ ਵਿਸ਼ਲੇਸ਼ਣ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚਲਾਇਆ ਜਾਵੇਗਾ, ਤਾਂ ਉਸ ਤੋਂ ਬਾਅਦ ਸਜ਼ਾ ਜਿਹੜੀ ਹੈ ਉਹ ਆਇਤ ਕੀਤੀ ਜਾਵੇਗੀ, ਜਿਸ ਦੇ ਆਧਾਰ ਦੇ ਉੱਤੇ ਕਹਿ ਦਿੰਦੇ ਆ ਕਿ ਧਾਰਮਿਕ ਸਜ਼ਾ ਲਗਾਈ ਜਾਣੀ ਹੈ, ਇਹ ਉਸ ਵੇਲੇ ਲਾਈ ਜਾਵੇਗੀ। ਤੇ ਉਹ ਵੀ ਇੱਕ ਪ੍ਰੋਸੈਸ ਹੁੰਦਾ, ਜਿਵੇਂ ਫਸੀਲ ਤੋਂ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਆ ਕੇ ਤੇ ਸਾਹਮਣੇ ਜਿਹੜਾ ਦੋਸ਼ੀ ਹੁੰਦਾ ਆ ਉਹਨੂੰ ਪੁੱਛਣਗੇ ਕਿ ਫਲਾਣੇ ਇਨਸਾਨ ਨੇ ਇਹ ਇਹ ਸਭ ਕੁਝ ਕੀਤਾ, ਜੋ ਇਲਜ਼ਾਮ ਉਸ ਉੱਤੇ ਲੱਗੇ ਨੇ, ਕਿ ਇਹ ਸਭ ਕੁਝ ਉਹ ਮੰਨਦਾ, ਤੇ ਉਸ ਤੋਂ ਬਾਅਦ ਉਸ ਨੂੰ ਉਹ ਸਜ਼ਾ ਲਾ ਦਿੱਤੀ ਜਾਂਦੀ ਹੈ। ਇਹ ਪ੍ਰੋਸੈਸ ਬਹੁਤ ਵਾਰ ਸੋਸ਼ਲ ਮੀਡੀਆ ਤੇ ਵੀ ਦੇਖਿਆ ਔਰ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਇਸ ਤਰ੍ਹਾਂ ਦਾ ਸਮਾਂ ਆਵੇ। ਉਹ ਪ੍ਰੋਸੈਸ ਜਦੋਂ ਫਸੀਲ ਤੇ ਖੜ੍ਹ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਜ਼ਾ ਜਾਂ ਸੇਵਾ ਸੁਣਾਉਣਗੇ, ਉਸ ਨੂੰ ਧਾਰਮਿਕ ਸਜ਼ਾ ਕਰਾਰ ਦਿੱਤਾ ਜਾ ਸਕਦਾ ਹੈ। ਹਾਲਾਂਕਿ ਅਜੇ ਤੱਕ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਿਰਫ ਤਨਖਾਹੀਆ ਕਰਾਰ ਦੇਣ ਦੀ ਜਿਹੜੀ ਪ੍ਰੋਸੈਸ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਫਿਲਹਾਲ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਤਨਖਾਹੀਆ ਕਰਾਰ ਦਿੱਤਾ ਗਿਆ। ਆਉਂਦਾ ਸਮਾਂ ਹੋਰ ਕੀ ਕੁਝ ਲਿਆਵੇਗਾ, ਕਿਉਂਕਿ 15 ਦਿਨਾਂ ਦਾ ਸਮਾਂ ਸੁਖਬੀਰ ਸਿੰਘ ਬਾਦਲ ਕੋਲ ਵੀ ਹੈ ਤੇ ਬਾਕੀ ਜਿਹੜੇ ਬਾਕੀ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਅਕਾਲੀ ਸਰਕਾਰ ਵੇਲੇ, ਉਹਨਾਂ ਦੇ ਕੋਲ ਵੀ ਹੈ। ਜੋ ਵੀ ਹੋਏਗਾ, ਅਕਾਲ ਤਖਤ ਸਾਹਿਬ ਦਾ ਕੀ ਅਲਟੀਮੇਟ ਹੁਕਮ ਆਵੇਗਾ, ਸਜ਼ਾ ਜਾਂ ਸੇਵਾ ਕੀ ਸੁਣਾਈ ਜਾਂਦੀ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੱਕ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।